ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਅੱਜ ਆਪਣੀ ਗੱਲ ਕਰਨੀ ਹੈ। ਤਕਰੀਬਨ ਤੁਸੀਂ ਫੇਸਬੁੱਕ 'ਤੇ ਮੇਰੇ ਪੇਜ ਰਾਹੀਂ ਜਾਂ ਯੂਟਿਊਬ ਚੈਨਲ ਰਾਹੀਂ ਤੁਸੀਂ ਸੁਣਦੇ ਹੋ। ਕੱਲ੍ਹ ਆਪਾਂ ਬੀਜੇਪੀ ਪਾਰਟੀ ਜੁਆਇਨ ਕੀਤੀ ਹੈ। ਬਹੁਤੇ ਸੱਜਣਾਂ ਨੇ ਫੋਨ ਕਰਕੇ ਵਧਾਈ ਦਿੱਤੀ, ਬਹੁਤਿਆਂ ਨੇ ਨਾਰਾਜ਼ਗੀ ਜਤਾਈ, ਗਾਲੀ ਗਲੋਚ ਵੀ ਕੀਤਾ। ਮੈਂ ਹਮੇਸ਼ਾ ਇਹ ਗੱਲ ਆਪਣੀ ਫਿਤਰਤ ਦੇ ਮੁਤਾਬਕ ਕਹੀ ਹੈ ਕਿ ਮੈਂ ਆਪਣੀ ਮਰਜ਼ੀ ਦਾ ਮਾਲਕ ਹਾਂ, ਆਜ਼ਾਦ ਭਾਰਤ ਵਿੱਚ ਰਹਿਣ ਵਾਲਾ ਇੱਕ ਬਸ਼ਿੰਦਾ ਮਾਮੂਲੀ ਜਿਹਾ ਇਨਸਾਨ ਹਾਂ। ਮੇਰਾ ਜਿਹੜਾ ਮਕਸਦ ਹੈਗਾ ਬੀਜੇਪੀ ਪਾਰਟੀ ਜੁਆਇਨ ਕਰਨ ਦਾ, ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਅੱਜ ਕਰਨੀਆਂ ਨੇ, ਧਿਆਨ ਦੇ ਨਾਲ ਸੁਣ ਲਿਓ। ਮੈਨੂੰ ਕੋਈ ਪਾਰਟੀ ਦੇ ਵਿੱਚੋਂ ਅਹੁਦੇ ਦੀ ਲੋੜ ਨਹੀਂ। ਬਹੁਤੇ ਆਪਣੇ ਦਿਮਾਗ ਵਿੱਚ ਇਹ ਲੈ ਕੇ ਬਹਿ ਜਾਂਦੇ ਆ ਕਿ ਇਹਨੂੰ ਹੁਣ ਐਮ ਐਲ ਏ ਦੀ, ਐਮ ਪੀ ਦੀ ਜਾਂ ਕੋਈ ਹੋਰ ਟਿਕਟ ਚਾਹੀਦੀ ਹੈ। ਇਹਨਾਂ ਗੱਲਾਂ ਤੋਂ ਗਿਆਨੀ ਬੂਟਾ ਸਿੰਘ ਬਹੁਤ ਦੂਰ ਹੈ। ਅਸੀਂ ਜਦੋਂ ਵੀ ਕਿਤੇ ਲਾਲਚ ਵਸ ਹੋ ਕੇ ਗੱਲ ਕਰਦੇ ਹਾਂ, ਉਦੋਂ ਅਸੀਂ ਸਮਾਜ ਦੀ ਜਾਂ ਕੌਮ ਦੀ ਜਾਂ ਪੰਜਾਬ ਦੀ ਗੱਲ ਹੀ ਨਹੀਂ ਕਰ ਸਕਦੇ। ਸਤਿਗੁਰੂ ਪਾਵਨ ਬਾਣੀ ਵਿੱਚ ਕਹਿੰਦੇ ਨੇ, ਸੇਵਾ ਕਰਤ ਹੋਏ ਨਿਹਕਾਮੀ। ਨਿਸ਼ਕਾਮ ਹੋ ਕੇ ਜੇ ਤੁਸੀਂ ਕੋਈ ਸੇਵਾ ਕਰਨੀ ਚਾਹੁੰਦੇ ਹੋ, ਤੁਹਾਨੂੰ ਹੱਕ ਹੈ। ਔਰ ਬਹੁਤਾਤ ਵਿੱਚ ਪੰਜਾਬ ਦੇ ਜੇ ਲੀਡਰ ਨੇ, ਉਹਨਾਂ ਦੇ ਦਿਮਾਗ ਵਿੱਚ ਇਹ ਕੀੜਾ ਹੁੰਦਾ ਹੈ ਕਿ ਮੈਨੂੰ ਕੋਈ ਅਹੁਦਾ ਮਿਲੇ, ਕੋਈ ਟਿਕਟ ਮਿਲੇ ਅਤੇ ਮੈਂ ਕੋਈ ਲੀਡਰ ਬਣ ਕੇ ਪਾਵਰ ਵਿੱਚ ਆਵਾਂ। ਇਹ ਗੱਲਾਂ ਦੇ ਨਾਲ ਮੈਂ ਬਹੁਤਾ ਸਹਿਮਤ ਨਹੀਂ। ਮੈਂ ਇੱਕੋ ਹੀ ਮੁੱਦੇ 'ਤੇ ਗੱਲ ਬੀਜੇਪੀ ਦੇ ਨਾਲ ਕੀਤੀ ਹੈ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਮਜ਼ਦੂਰ ਹੈ, ਉਹਦੀ ਹਾਲਤ ਬਹੁਤ ਖਰਾਬ ਹੈ। ਉਹ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਦਿਹਾੜੀ ਕਰਕੇ ਆਪਣੇ ਪਰਿਵਾਰ ਦੀ ਪਾਲ ਪੋਸ਼ਣਾ ਨਹੀਂ ਕਰ ਸਕਦਾ, ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦਾ। ਅਤੇ ਉਹਦਾ ਕਾਰਨ ਇਹ ਹੈ ਕਿ ਪੰਜਾਬ ਦੇ ਹਾਲਾਤ ਮਜ਼ਦੂਰ ਵਾਸਤੇ ਕਿਉਂ ਹੋਏ, ਕਿਉਂ ਮਜ਼ਦੂਰ ਨੂੰ ਖਤਮ ਕੀਤਾ ਜਾ ਰਿਹਾ, ਉਹਦਾ ਕਾਰਨ ਦੋ ਪਾਰਟੀਆਂ ਨੇ ਜਿਹੜੀਆਂ ਪਹਿਲਾਂ ਸੱਤਾ ਵਿੱਚ ਆਈਆਂ, ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ, ਆ ਤੀਜੇ ਹੁਣ ਝਾੜੂ ਵਾਲੇ ਹੋ ਗਏ। ਇਹਨਾਂ ਨੇ ਪਤੰਦਰਾਂ ਨੇ ਪੂਰੇ ਜਲੂਸ ਕੱਢਤਾ, ਜੁਮਲੇ ਛੱਡੀ ਜਾਂਦੇ ਨੇ। ਅਤੇ ਕਿਸਾਨਾਂ ਦੀ ਗੱਲ ਕਰ ਲਓ ਤਾਂ ਇਹ ਗੱਲ ਨਹੀਂ ਸਮਝਦੇ, ਮਜ਼ਦੂਰਾਂ ਦੀ ਗੱਲ ਕਰ ਲਓ ਤਾਂ ਇਹ ਗੱਲ ਨਹੀਂ ਸਮਝਦੇ।
ਜਦੋਂ ਤੁਸੀਂ ਮੇਰੀ ਗੱਲ ਕਰੋਗੇ ਕਿ ਤੈਨੂੰ ਕੀ ਪ੍ਰੋਬਲਮ ਪਈ ਸੀ, ਤੂੰ ਬੀ ਜੇ ਪੀ ਦੇ ਵਿੱਚ ਚਲਾ ਗਿਆ, ਕਿਉਂਕਿ ਜਿਹੜਾ ਮਜ਼ਦੂਰ ਦਾ ਨੁਕਸਾਨ ਹੋਇਆ ਉਹ ਦੋ ਪਾਰਟੀਆਂ ਕਰਕੇ ਜ਼ਿਆਦਾ ਹੋਇਆ। ਆਹ ਤੀਜੇ ਝਾੜੂ ਝਾੜੂ ਵਾਲੇ ਤਾਂ ਹੁਣ ਆਏ ਨੇ, ਇਹ ਵੀ ਕਰ ਰਹੇ ਨੇ ਮਾਂ ਦੇ ਪੁੱਤ। ਜਿੰਨੀ ਵੀ ਪੰਜਾਬ ਦੀ ਇੰਡਸਟਰੀ ਸੀ ਉਹਦੇ ਵਿੱਚ ਮਜ਼ਦੂਰ ਨੂੰ ਕੰਮ ਮਿਲਿਆ ਹੋਇਆ ਸੀ। ਘੱਟੋ ਘੱਟ ਪੱਚੀ ਤੀਹ ਹਜ਼ਾਰ, ਚਾਲੀ ਪੰਜਾਹ ਹਜ਼ਾਰ ਤੱਕ ਮਜ਼ਦੂਰ ਨੂੰ ਕੰਮ ਮਿਲਦਾ ਸੀ। ਅਤੇ ਉਹ ਸਾਰੀ ਇੰਡਸਟਰੀ ਬਾਦਲਾਂ ਕਰਕੇ ਜਾਂ ਕਾਂਗਰਸ ਕਰਕੇ ਬਾਹਰ ਚਲੇ ਗਈ, ਕਿਉਂਕਿ ਇਹ ਸ਼ੇਅਰ ਪਾਉਣਾ ਚਾਹੁੰਦੇ ਸੀ। ਇੱਥੋਂ ਤੱਕ ਇੱਕ ਜਿਹੜਾ ਬ੍ਰੈਡਾਂ ਦਾ ਪੈਕਟ ਹੁੰਦਾ ਉਹ ਦਸ ਕੁ ਰੁਪਈਆਂ ਦਾ ਹੁੰਦਾ, ਉਹਦੇ ਵਿੱਚ ਵੀ ਇੱਕ ਰੁਪਈਆ ਸ਼ੇਅਰ ਪਾਉਣ ਦੀ ਕੋਸ਼ਿਸ਼ ਬਾਦਲ ਪਰਿਵਾਰ ਨੇ ਕੀਤੀ ਅਤੇ ਉਹ ਸਾਰੇ ਡਰਦੇ ਪੰਜਾਬ ਦੇ ਵਿੱਚੋਂ ਆਪਣਾ ਕਾਰੋਬਾਰ ਬਾਹਰ ਲੈ ਗਏ। ਜਾਣੀ ਕਿ ਮਜ਼ਦੂਰ ਦੇ ਲਈ ਜੇ ਕੁਝ ਕਰ ਸਕਦਾ ਉਹ ਬੀ ਜੇ ਪੀ ਪਾਰਟੀ ਹੈ। ਮੈਂ ਇੱਥੇ ਕੋਈ ਇਹ ਨਹੀਂ ਗੱਲ ਕਰਨੀ ਕਿ ਮਜ਼ਦੂਰ ਨੂੰ ਤੁਸੀਂ ਨੌਕਰੀ ਦਿਓ। ਨੌਕਰੀ ਲੈਣ ਵਾਲੇ ਦੀ ਤਾਂ ਯੋਗਤਾ ਹੈਗੀ ਹੈ, ਉਹ ਪੜ੍ਹ ਲਿਖ ਜਾਵੇ ਅਤੇ ਉਹ ਨੌਕਰੀ ਦੇ ਆਪਣੇ ਆਪ ਯੋਗ ਹੋ ਜਾਂਦਾ। ਪਰ ਜਿਹੜਾ ਮਜ਼ਦੂਰ ਦਿਹਾੜੀ ਕਰਕੇ ਆਪਣੇ ਬੱਚੇ ਪਾਲਦਾ ਉਹਦੇ ਲਈ ਬਹੁਤ ਮੁਸ਼ਕਲ ਹੋਇਆ ਪਿਆ। ਅਤੇ ਜਦੋਂ ਮੇਰੀ ਗੱਲਬਾਤ ਚੱਲੀ ਅੱਗੇ, ਮੈਂ ਇਹੀ ਕਿਹਾ ਕਿ ਮਜ਼ਦੂਰ ਦੇ ਲਈ ਕੇਵਲ ਜਿਹੜੀ ਇੰਡਸਟਰੀ ਪੰਜਾਬ ਚੋਂ ਬਾਹਰ ਗਈ ਹੈ ਉਹੀ ਕਿਤੇ ਪੰਜਾਬ ਦੇ ਵਿੱਚ ਦੁਬਾਰਾ ਲੱਗ ਜਾਵੇ, ਜਾਂ ਹੋਰ ਵੱਡੇ ਵੱਡੇ ਕਾਰੋਬਾਰੀ ਇੱਥੇ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਆ, ਅਤੇ ਜੇ ਕਿਤੇ ਉਹ ਹੋ ਜਾਂਦਾ ਤਾਂ ਤੁਸੀਂ ਸੱਚ ਜਾਣਿਓ ਮਜ਼ਦੂਰ ਸੌਖਾ ਹੋ ਜਾਊ। ਅਤੇ ਮੇਰਾ ਇੱਕੋ ਹੀ ਕੰਮ ਹੈ ਕਿ ਜਿੰਨੇ ਵੀ ਮਜ਼ਦੂਰ ਨੇ ਉਹਨਾਂ ਦੀ ਗੱਲ ਕਰਾਂ ਅਤੇ ਉਹ ਸੌਖੀ ਨੀਂਦ ਸੌਂ ਸਕਣ ਅਤੇ ਸੌਖੇ ਤਰੀਕੇ ਨਾਲ ਉਹਨਾਂ ਨੂੰ ਰੋਟੀ ਕਮਾ ਕੇ ਮਿਲ ਸਕੇ, ਕਿਸੇ ਦੀਆਂ ਜੁੱਤੀਆਂ ਵਿੱਚ ਨਾ ਬੈਠਣ, ਬੁਰਕੀ 'ਤੇ ਆਸ ਨਾ ਰੱਖਣ। ਸਾਨੂੰ ਲੋਲੀਪੋਪ ਦਿੱਤੇ ਗਏ, ਦਾਲ ਆਟਾ ਮਿਲ ਜੂਗਾ ਜੀ, ਬਿਜਲੀ ਦੇ ਫਿਰ ਬਿੱਲ ਫਰੀ ਕੀਤੇ ਜਾਣਗੇ, ਬੱਸਾਂ ਦਾ ਕਿਰਾਇਆ ਫਰੀ ਕਰ ਦਿੱਤਾ। ਇਹੋ ਜਿਹੇ ਜਿਹੜੇ ਜੁਮਲੇ ਸੀ ਇਹਨਾਂ ਦੇ ਵਿੱਚ ਕੁਝ ਨਹੀਂ ਮਿਲਿਆ, ਨੁਕਸਾਨ ਕੀਤਾ। ਅਤੇ ਇੱਕ ਗੱਲ ਮੈਂ ਹੋਰ ਕਹਿਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਦੋਂ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ ਤਾਂ ਉਦੋਂ ਬੀ ਜੇ ਪੀ ਦੀ ਸਰਕਾਰ ਆ ਗਈ। ਜਦੋਂ ਪੰਜਾਬ ਦੇ ਵਿੱਚ ਅਕਾਲੀਆਂ ਦੀ ਸਰਕਾਰ ਰਹੀ ਉਦੋਂ ਸੈਂਟਰ ਦੇ ਵਿੱਚ ਕਾਂ ਕਾਂਗਰਸ ਦੀ ਸਰਕਾਰ ਆ ਗਈ। ਯਾਨੀ ਕਿ ਤਾਲਮੇਲ ਆਪਸ ਵਿੱਚ ਹੋਇਆ ਹੀ ਨਹੀਂ। ਜਿਹੜੀ ਹੁਣ ਮੈਂ ਗੱਲ ਕਰਨੀ ਹੈ ਇਹ ਤੁਹਾਡੇ ਧਿਆਨ ਵਿੱਚ ਆ ਜਾਊ, ਖਾਸ ਕਰਕੇ ਜਿਹੜੇ ਮਜ਼ਦੂਰ ਭਰਾ ਨੇ। ਜਿਹੜਾ ਛੋਟਾ ਜ਼ਿਮੀਂਦਾਰ ਹੈ ਇੱਕ ਦੋ ਕਿੱਲਿਆਂ ਵਾਲਾ, ਉਹ ਤਾਂ ਮੈਂ ਕਹਿੰਦਾ ਮਜ਼ਦੂਰ ਨਾਲੋਂ ਵੀ ਉਹਦੀ ਭੈੜੀ ਹਾਲਤ ਹੈ।
ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ। ਹੁਣ ਸੈਂਟਰ ਦੇ ਵਿੱਚ ਬੀ ਜੇ ਪੀ ਦੀ ਸਰਕਾਰ ਤਕਰੀਬਨ ਤਕਰੀਬਨ ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਭ ਨੂੰ ਪਤਾ ਬਣ ਚੁੱਕੀ ਹੈ। ਐਤਕੀ ਤਾਂ ਸੀਟਾਂ ਵੀ ਉਹਨਾਂ ਨੇ ਚਾਰ ਸੌ ਤੋਂ ਪਾਰ ਕਰ ਦੇਣੀਆਂ ਨੇ, ਜਿਹੜੇ ਹਾਲਾਤ ਬਣੇ ਹੋਏ ਆ। ਅਤੇ ਪੰਜਾਬ ਦੇ ਵਿੱਚੋਂ ਮੈਂ ਭਗਵੰਤ ਮਾਨ ਵਾਲਾ ਜੁਮਲਾ ਤਾਂ ਛੱਡਣਾ ਨਹੀਂ ਕਿ ਅਸੀਂ ਤੇਰ੍ਹਾਂ ਜ਼ੀਰੋ ਕਰਾਂਗੇ। ਪੰਜ ਤੋਂ ਸੱਤ ਸੀਟਾਂ ਤੱਕ ਆਸ ਹੈਗੀ ਆ। ਹੋ ਸਕਦਾ ਮਜ਼ਦੂਰਾਂ ਦੀ ਜਿਹੜੀ ਹਨੇਰੀ ਆ ਹੋਰ ਵੱਡੇ ਲੈਵਲ 'ਤੇ ਝੁੱਲ ਜਾਵੇ ਅਤੇ ਭਗਵੰਤ ਮਾਨ ਵਾਲੀ ਕਸਮ ਝੂਠੀ ਕਰ ਦਈਏ, ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਜਿਹੜੀ ਮਜ਼ਦੂਰਾਂ ਦੀ ਵੋਟ ਹੈਗੀ ਹੈ, ਐਸੀ ਬੀ ਸੀ ਵੋਟ ਹੈਗੀ ਹੈ, ਉਹ ਚਾਹੁੰਦੇ ਹੈ ਕਿ ਪੰਜਾਬ ਦੇ ਵਿੱਚ ਮੋਦੀ ਸਾਹਿਬ ਦੀ ਜਾਂ ਬੀ ਜੇ ਪੀ ਦੀ ਸੱਤਾ ਆਵੇ, ਜਾਣੀ ਕਿ ਬੀ ਜੇ ਪੀ ਦੀ ਸਰਕਾਰ ਬਣੇ। ਆਹ ਜਿਹੜੀਆਂ ਹੁਣ ਚੋਣਾਂ ਨੇ ਲੋਕ ਸਭਾ ਦੀਆਂ, ਇਹਦੇ ਵਿੱਚ ਵੱਧ ਤੋਂ ਵੱਧ ਸੀਟਾਂ ਜਿਤਾ ਕੇ ਮੋਦੀ ਸਾਹਿਬ ਨੂੰ ਦਿੱਤੀਆਂ ਜਾਣ। ਮੈਂ ਐਕਚੁਅਲੀ ਬੇਨਤੀ ਆਪਣੇ ਲਈ ਤਾਂ ਕੀਤੀ ਹੈ ਕਿਉਂਕਿ ਬਹੁਤੇ ਲੋਕ ਧੌਣ ਵਿੱਚ ਕਿੱਲਾ ਰੱਖਦੇ ਨੇ, ਇਹ ਮੋਦੀ ਦਾ ਦੱਲਾ ਸੀ, ਇਹ ਆਰ ਐਸ ਦਾ ਕੁੱਤਾ ਸੀ, ਬੜਾ ਕੁਝ ਇਹ ਕਹਿੰਦੇ ਨੇ। ਇਹਨਾਂ ਗੱਲਾਂ ਨਾਲ ਸਾਨੂੰ ਕੋਈ ਪਰਵਾਹ ਨਹੀਂ, ਜੋ ਮਰਜ਼ੀ ਕਹੋ, ਪਹਿਲਾਂ ਕਹਿੰਦੇ ਸੀ, ਹੁਣ ਕਹੀ ਜਾਓਗੇ, ਕੋਈ ਫਰਕ ਨਹੀਂ ਪੈਣਾ। ਪਰ ਮੈਂ ਜਿਹੜੀ ਗੱਲ ਕਹੀ ਹੈ ਨਾ, ਉਹ ਮੈਂ ਆਪਣੇ ਲਈ ਨਹੀਂ ਕਹੀ, ਉਹ ਪੰਜਾਬ ਨੂੰ ਬਚਾਉਣ ਵਾਸਤੇ ਜ਼ਰੂਰੀ ਹੈ ਕਿ ਪੰਜਾਬ ਦੇ ਮਜ਼ਦੂਰ ਨੂੰ ਬਚਾਇਆ ਜਾਵੇ। ਜਿਹੜੀ ਕਿਸਾਨ ਮਜ਼ਦੂਰ ਦੀ ਕਹਿ ਲਈਏ ਭਾਈਵਾਲਤਾ ਜਾਂ ਵਿਚਾਰਧਾਰਾ, ਜੋ ਆਪਸ ਵਿੱਚ ਤਾਲਮੇਲ ਹੈ, ਜੋ ਭਾਈਚਾਰਕ ਸਾਂਝ ਹੈ, ਜਾਣੀ ਕਿ ਕਿਸਾਨ ਮਸਤੂ ਮਜ਼ਦੂਰ ਦਾ ਜੋ ਆਪਸ ਵਿੱਚ ਨੇੜਤਾ ਬਣੀ ਹੋਈ ਹੈ, ਉਹ ਬਰਕਰਾਰ ਰਹਿਣਾ ਜ਼ਰੂਰੀ ਹੈ। ਇਸ ਕਰਕੇ ਬੇਨਤੀ ਹੈ ਕਿ ਪੰਜਾਬ ਦੀ ਗੱਲ ਕਰਨੀ ਹੈ, ਇੱਥੇ ਬੜੇ ਜੁਮਲੇ ਸਾਡੇ ਲੋਕਾਂ ਨੇ, ਖਹਿਰੇ ਵਰਗੇ, ਮਾਨ ਵਰਗੇ, ਭਗਵੰਤ ਮਾਨ ਵਰਗੇ, ਬਾਦਲ ਵਰਗੇ ਬਥੇਰੇ ਆਏ ਇੱਥੇ। ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਨੂੰ ਬਚਾਵਾਂਗੇ। ਹੁਣ ਪੰਜਾਬ ਨੂੰ ਪਹਿਲਾਂ ਲੁੱਟ ਲਿਆ, ਹੁਣ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰੀ ਜਾਂਦੇ ਆ। ਅਤੇ ਮੈਂ ਇਕੱਲਾ ਨਹੀਂ ਪੰਜਾਬ ਨੂੰ ਬਚਾ ਸਕਦਾ, ਪੰਜਾਬ ਨੂੰ ਬਚਾਉਣ ਵਾਸਤੇ ਲੋੜ ਹੈ ਜਿਹੜਾ ਮਜ਼ਦੂਰ ਤਬਕਾ ਦਿਹਾੜੀ ਕਰਕੇ ਰੋਟੀ ਖਾਂਦਾ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਓ ਮੈਦਾਨ ਦੇ ਵਿੱਚ। ਜਿਨ੍ਹਾਂ ਨੇ ਸਾਨੂੰ ਜੁੱਤੀਆਂ ਵਿੱਚ ਵਹਾਇਆ ਉਹ ਕੌਣ ਨੇ? ਅਕਾਲੀ ਅਤੇ ਕਾਂਗਰਸੀ, ਅੱਧੀ ਜੇ ਝਾੜੂ ਵਾਲੇ ਨੇ। ਇਹਨਾਂ ਤੋਂ ਬਚ ਜਾਓ ਜੇ ਆਪਣੇ ਆਪ ਨੂੰ ਬਚਾ ਸਕਦੇ ਹੋ, ਅਤੇ ਨਹੀਂ ਆਉਣ ਵਾਲੀਆਂ ਨਸਲਾਂ ਫਸਲਾਂ ਇਹਨਾਂ ਨੇ ਤਬਾਹ ਕਰ ਦੇਣੀਆਂ ਨੇ। ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਬਹੁਤੇ ਲੋਕ ਹੋਰ ਤਰੀਕੇ ਨਾਲ ਸਮਝਦੇ ਨੇ, ਸਮਝਾਉਣ ਦਾ ਨਜ਼ਰੀਆ, ਸਮਝਣ ਦਾ ਨਜ਼ਰੀਆ ਕੁਝ ਹੋਰ ਹੁੰਦਾ। ਅਤੇ ਮੈਂ ਕਿਸੇ ਦੇ ਦਬਾਅ ਥੱਲੇ ਨਹੀਂ। ਬਹੁਤਿਆਂ ਨੇ ਕਹਿਣਾ ਕਿੰਨੇ 'ਚ ਖਰੀਦ ਲਿਆ ਇਹਨੂੰ, ਇਹੋ ਜਿਹਾ ਕੋਈ ਰੁਪਈਆ ਡਾਲਰ ਬਣਿਆ ਨਹੀਂ ਜਿਹੜਾ ਖਰੀਦ ਸਕੇ। ਇਹ ਧਿਆਨ ਵਿੱਚ ਰੱਖਿਓ। ਠੋਕਰ ਮਾਰਦੇ ਹਾਂ ਅੱਜ ਵੀ ਅਤੇ ਕੱਲ੍ਹ ਵੀ, ਨਾ ਕੋਈ ਅਹੁਦੇ ਦੀ ਲੋੜ, ਨਾ ਕੋਈ ਰੁਪਈਏ ਦੀ ਲੋੜ। ਆਪਣੇ ਘਰ ਵਿੱਚ ਵਸਦਿਆਂ ਰਸਦਿਆਂ ਦੋ ਟਾਈਮ ਦੀ ਰੋਟੀ ਦੋ ਵਕਤ ਵਧੀਆ ਮਿਲਦੀ ਹੈ, ਪਰ ਜਿਹੜੇ ਕਮਾ ਕੇ ਖਾਂਦੇ ਨੇ, ਰੋਟੀ ਵੱਲੋਂ ਦੋ ਟਾਈਮ ਤਰਸਦੇ ਨੇ, ਅਤੇ ਉਹਨਾਂ ਲਈ ਗੱਲ ਕਰਨੀ ਹੈ। ਉਹ ਕੌਣ ਨੇ? ਮਜ਼ਦੂਰ ਨੇ, ਜਿਹੜੇ ਦਿਹਾੜੀ ਕਰਦੇ ਆ। ਇਹ ਬੇਨਤੀ ਪ੍ਰਵਾਨ ਕਰਿਓ, ਖੁੱਲ੍ਹ ਕੇ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।